ਸਤਿ ਸ਼੍ਰੀ ਅਕਾਲ, ਮੈਂ ਪ੍ਰੋਫੈਸਰ ਆਕਾਸ਼ਦੀਪ। ਅੱਜ ਆਪਾਂ ਕਰਾਂਗੇ ਪੰਜਾਬੀ ਮਾਸਟਰ ਕਾਡਰ ਅਤੇ ਲੈਕਚਰਾਰ ਦੇ ਸੰਦਰਭ ਦੇ ਵਿੱਚ ਜੋ ਪੰਜਾਬੀ ਸਾਹਿਤ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਆਉਂਦੇ ਹਨ, ਉਹਨਾਂ ਦੇ ਲਈ ਅੱਜ ਆਪਾਂ ਵਿਸ਼ੇਸ਼ ਸਮੱਗਰੀ ਤਿਆਰ ਕੀਤੀ ਹੈ ਵਿਦਿਆਰਥੀਆਂ ਦੇ ਲਈ ਭਵਿੱਖ ਵਿੱਚ ਜੋ ਆਉਣ ਵਾਲੇ ਪੇਪਰ ਹਨ। ਤੇ ਅੱਜ ਆਪਾਂ ਨਾਥ ਸਿੱਧ ਜੋਗੀਆਂ ਬਾਰੇ ਪੜ੍ਹਾਂਗੇ। ਨਾਥ ਸਿੱਧ ਜੋਗੀਆਂ ਬਾਰੇ, ਉਹ ਨਾਥ ਸਿੱਧ ਜੋਗੀ ਜਿਨ੍ਹਾਂ ਤੋਂ ਪੰਜਾਬੀ ਸਾਹਿਤ ਦਾ ਮੁੱਢ ਬੱਝਿਆ ਮੰਨਿਆ ਜਾਂਦਾ ਹੈ ਅਤੇ ਵਿਦਵਾਨਾਂ ਦੇ ਵਿੱਚ ਇਸ ਗੱਲੋਂ ਸਹਿਮਤੀ ਵੀ ਹੈ। ਵੈਸੇ ਤਾਂ ਇਹ ਸਭ ਤੋਂ ਪਹਿਲਾਂ ਪੰਜਾਬੀ ਸਾਹਿਤ ਵਿੱਚ ਇਹਨਾਂ ਨੂੰ ਸਥਾਨ ਦੇਣ ਵਾਲੇ ਸਨ ਡਾਕਟਰ ਮੋਹਨ ਸਿੰਘ ਦੀਵਾਨਾ। ਡਾਕਟਰ ਮੋਹਨ ਸਿੰਘ ਦੀਵਾਨਾ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਪੰਜਾਬੀ ਸਾਹਿਤ ਦੇ ਵਿੱਚ ਇਹਨਾਂ ਨੂੰ ਸਥਾਨ ਦਿੱਤਾ ਸੀ ਅਤੇ ਇਹਨਾਂ ਦੇ ਸਾਹਿਤ ਨੂੰ ਪੰਜਾਬੀ ਸਾਹਿਤ ਦੇ ਤੌਰ 'ਤੇ ਪ੍ਰਮਾਣਿਕਤਾ ਦਿੱਤੀ ਸੀ। ਇਸ ਤੋਂ ਪਹਿਲਾਂ ਕਿ ਆਪਾਂ ਇਹਨਾਂ ਨਾਥ ਜੋਗੀਆਂ ਅਤੇ ਸਿੱਧਾਂ ਦੇ ਪੰਜਾਬੀ ਸਾਹਿਤ ਨਾਲ ਸੰਬੰਧ, ਇਹਨਾਂ ਦੀ ਭਾਸ਼ਾ ਬਾਰੇ, ਇਹਨਾਂ ਦੇ ਸਾਹਿਤ ਬਾਰੇ ਗੱਲ ਕਰੀਏ, ਆਪਾਂ ਇਸ ਵੀਡੀਓ ਨੂੰ ਦੋ ਭਾਗਾਂ ਦੇ ਵਿੱਚ ਰੱਖਿਆ ਹੈ। ਪਹਿਲਾਂ ਆਪਾਂ ਨਾਥ, ਜੋਗੀ ਅਤੇ ਸਿੱਧ ਇਹਨਾਂ ਤਿੰਨਾਂ ਦੇ ਬਾਰੇ ਜਾਣਦੇ ਹਾਂ। ਵੈਸੇ ਤਾਂ ਇਹ ਮੂਲ ਰੂਪ ਦੇ ਵਿੱਚ ਸਮਾਨਤਾ ਹੀ ਰੱਖਦੇ ਹਨ ਆਪਣੀਆਂ ਪਰੰਪਰਾਵਾਂ ਦੇ ਵਜੋਂ, ਆਪਣੇ ਉਦੇਸ਼ ਦੇ ਵਜੋਂ, ਪਰੰਤੂ ਫਿਰ ਵੀ ਜਦੋਂ ਸ਼ਬਦ ਅਲੱਗ-ਅਲੱਗ ਹਨ ਤਾਂ ਇਹਨਾਂ ਦੇ ਵਿੱਚ ਕੁਝ ਕੁਝ ਅੰਤਰ ਵੀ ਹਨ। ਸੋ ਜਿੰਨੀ ਕੁ ਖੋਜ ਹੋਈ ਹੈ ਮੇਰੇ ਤੋਂ, ਵੱਖ-ਵੱਖ ਵਿਦਵਾਨਾਂ ਨੂੰ ਪੜ੍ਹਿਆ ਹੈ, ਉਸ ਆਧਾਰ 'ਤੇ ਹੀ ਆਪਾਂ ਵੀਡੀਓ ਤਿਆਰ ਕੀਤੀ ਹੈ, ਕਿਉਂਕਿ ਜੋ ਪ੍ਰਸ਼ਨ ਆਉਂਦੇ ਹਨ ਉਹ ਅੱਜ ਕੱਲ੍ਹ ਬੜੇ ਹੀ ਟਿਪੀਕਲ ਜਿਹੇ ਪ੍ਰਸ਼ਨ ਆਉਂਦੇ ਹਨ ਔਰ ਬੜੇ ਹੀ ਕੁਝ ਡੂੰਘੀਆਂ ਗੱਲਾਂ ਨੂੰ ਆਧਾਰਿਤ ਬਣਾ ਕੇ ਪ੍ਰਸ਼ਨ ਪੁੱਛੇ ਜਾਂਦੇ ਹਨ। ਇਸ ਲਈ ਆਪਾਂ ਨਾਥ, ਜੋਗੀ ਅਤੇ ਸਿੱਧ ਇਹਨਾਂ ਤਿੰਨਾਂ ਬਾਰੇ ਜੋ ਹਲਕਾ ਹਲਕਾ ਇਹਨਾਂ ਦੇ ਵਿੱਚ ਫਰਕ ਹੈ ਅਤੇ ਇਹਨਾਂ 'ਚ ਸਮਾਨਤਾਵਾਂ ਹਨ, ਅਸਮਾਨਤਾਵਾਂ ਹਨ, ਪਹਿਲਾਂ ਆਪਾਂ ਉਹਨਾਂ ਬਾਰੇ ਪੜ੍ਹ ਲਈਏ। ਉਸ ਤੋਂ ਬਾਅਦ ਪੰਜਾਬੀ ਸਾਹਿਤ ਦੇ ਵਿੱਚ ਇਹਨਾਂ ਦਾ ਕੀ ਯੋਗਦਾਨ ਹੈ, ਇਹਨਾਂ ਦੀ ਕੀ ਭਾਸ਼ਾ ਹੈ, ਕੀ ਸ਼ੈਲੀ ਹੈ, ਕੀ ਰੂਪ ਹੈ, ਉਸ ਦੀ ਆਪਾਂ ਦੂਜੀ ਵੀਡੀਓ ਵਿੱਚ ਗੱਲ ਕਰਾਂਗੇ। ਆਓ ਜੀ ਆਪਾਂ ਪੜ੍ਹਦੇ ਹਾਂ ਨਾਥ, ਸਿੱਧ ਅਤੇ ਜੋਗੀ। ਹਾਂਜੀ, ਪੰਜਾਬੀ ਸਾਹਿਤ ਦਾ ਜਿਹੜਾ ਮੁੱਢ ਹੈ ਇਹ ਸਾਨੂੰ ਪਤਾ ਹੀ ਹੈ ਵੀ ਉਹ ਨਾਥ ਜੋਗੀ ਸਾਹਿਤਾਂ ਤੋਂ ਮੰਨਿਆ ਗਿਆ ਹੈ, ਠੀਕ ਹੈ। ਹਾਂਜੀ, ਨਾਥ, ਸਿੱਧ, ਜੋਗੀ। ਨਾਥ ਹੈ ਇੱਕ ਵਿਸ਼ੇਸ਼ ਸੰਪਰਦਾਇ ਦਾ ਨਾਮ। ਇਹ ਨੋਟ ਕਰੀ ਜਾਣ ਵਿਦਿਆਰਥੀ ਜਿਨ੍ਹਾਂ ਨੇ ਕਿ ਅੱਗੇ ਪੇਪਰ ਦੇਣੇ ਹਨ। ਨਾਥ ਕੀ ਹੈ? ਇੱਕ ਵਿਸ਼ੇਸ਼ ਸੰਪਰਦਾਇ ਦਾ ਨਾਮ, ਠੀਕ ਹੈ ਜੀ। ਭਾਰਤ ਵਿੱਚ ਨਾਥ ਲੋਕਾਂ ਨੂੰ ਇੱਕ ਧਾਰਮਿਕ ਸੰਪਰਦਾ ਅਤੇ ਇੱਕ ਉਪਨਾਮ ਦੋਵਾਂ ਵਜੋਂ ਜਾਣਿਆ ਜਾਂਦਾ ਹੈ, ਠੀਕ ਹੈ ਜੀ। ਨਾਥ ਸੰਪਰਦਾ ਵਾਲਿਆਂ ਨੂੰ ਯੋਗੀ, ਜੋਗੀ ਜਾਂ ਅਵਧੂਤ ਵੀ ਕਿਹਾ ਜਾਂਦਾ ਹੈ। ਆਪ ਜੀ ਨੋਟ ਕਰੀ ਜਾਇਓ।
ਨਾਥ ਸੰਪਰਦਾ ਇੱਕ ਹਿੰਦੂ ਧਾਰਮਿਕ ਸੰਪਰਦਾ ਹੈ। ਨੋਟ ਕਰ ਲਿਓ, ਕਿਹੜੀ ਸੰਪਰਦਾ ਹੈ ਇਹ? ਹਿੰਦੂ ਧਾਰਮਿਕ ਸੰਪਰਦਾ ਹੈ ਜੋ ਯੋਗਾ ਅਤੇ ਧਿਆਨ ਉੱਤੇ ਕੇਂਦਰਿਤ ਹੈ। ਜੋ ਯੋਗ ਅਤੇ ਧਿਆਨ ਉੱਤੇ ਕੇਂਦਰਿਤ ਹੈ। ਯੋਗਾ ਜਿਹੜਾ ਆਪਾਂ ਯੋਗਾ ਹੁੰਦਾ, ਠੀਕ ਆ, ਆਪਾਂ ਕਿਰਿਆਵਾਂ ਕਰਦੇ ਹਾਂ ਸਰੀਰ ਨੂੰ ਸਾਧਣ ਦੇ ਲਈ, ਯੋਗਾ ਅਤੇ ਧਿਆਨ ਤੇ ਕੇਂਦਰਿਤ ਹੈ। ਇਸ ਸੰਪਰਦਾ ਦਾ ਸੰਬੰਧ ਗੁਰੂ ਮਛੰਦਰਨਾਥ, ਜਿਨ੍ਹਾਂ ਨੂੰ ਕਿ ਭਗਵਾਨ ਸ਼ਿਵ ਦਾ ਵੀ ਅਵਤਾਰ ਕਿਹਾ ਜਾਂਦਾ ਹੈ, ਗੁਰੂ ਮਛੰਦਰਨਾਥ ਅਤੇ ਗੋਰਖਨਾਥ ਦੇ ਨਾਮ ਨਾਲ ਜੋੜਿਆ ਜਾਂਦਾ ਹੈ। ਗੋਰਖਨਾਥ ਨੂੰ ਵੀ ਅਤੇ ਮਛੰਦਰਨਾਥ ਨੂੰ ਵੀ ਇਹ ਸ਼ਿਵ ਦੇ ਅਵਤਾਰ ਵਜੋਂ ਜਾਣੇ ਜਾਂਦੇ ਨੇ ਅਤੇ ਮੰਨਿਆ ਜਾਂਦਾ ਹੈ ਕਿ ਇਸ ਦੀ ਸਥਾਪਨਾ 10ਵੀਂ ਅਤੇ 11ਵੀਂ ਸਦੀ ਦੇ ਵਿੱਚ ਹੋਈ ਹੈ, ਕੀਤੀ ਗਈ ਸੀ। ਠੀਕ ਹੈ, ਨਾਥ ਸੰਪਰਦਾ ਇੱਕ ਹਿੰਦੂ ਸੰਪਰਦਾ ਹੈ ਜੋ ਯੋਗਾ ਅਤੇ ਧਿਆਨ ਉੱਤੇ ਕੇਂਦਰਿਤ ਹੈ। ਇਹ ਸੰਪਰਦਾ ਦਾ ਸੰਬੰਧ ਗੁਰੂ ਮਛੰਦਰਨਾਥ ਅਤੇ ਗੁਰੂ ਗੋਰਖਨਾਥ ਨਾਲ ਜੁੜਿਆ ਹੋਇਆ ਹੈ। ਮੰਨਿਆ ਜਾਂਦਾ ਹੈ ਕਿ ਇਸ ਦੀ ਸਥਾਪਨਾ 10ਵੀਂ ਅਤੇ 11ਵੀਂ ਸਦੀ ਦੇ ਵਿੱਚ ਹੋਈ ਮੰਨੀ ਜਾਂਦੀ ਹੈ। ਕਿਤਾਬਾਂ ਦੇ ਵਿੱਚ 8ਵੀਂ, 9ਵੀਂ, 10ਵੀਂ ਸਦੀ ਤੱਕ ਵੀ ਲਿਖਿਆ ਜਾਂਦਾ ਹੈ। ਠੀਕ ਹੈ ਜੀ, ਵੱਖ-ਵੱਖ ਕਿਤਾਬਾਂ ਦੇ ਵਿੱਚ। ਨਾਥ ਉਪਨਾਮ ਵੱਖ-ਵੱਖ ਜਾਤੀਆਂ ਦੇ ਲੋਕਾਂ, ਖਾਸ ਕਰਕੇ ਨੇਪਾਲੀ, ਬੰਗਾਲੀ, ਅਸਾਮੀ ਹਿੰਦੂਆਂ ਦੁਆਰਾ ਵਧੇਰੇ ਵਰਤੇ ਗਏ ਨੇ। ਨਾਥ ਸੰਪਰਦਾ ਦਾ ਮੋਢੀ ਬੇਸ਼ੱਕ, ਕਹਿੰਦੇ ਵੀ ਜਿਹੜਾ ਨਾਥ ਸੰਪਰਦਾ ਦਾ ਮੋਢੀ ਹੈ ਕੌਣ ਹੈ? ਨਾਥ ਸੰਪਰਦਾ ਦਾ ਮੋਢੀ ਬੇਸ਼ੱਕ ਮਛੰਦਰ ਨਾਥ ਨੂੰ ਹੀ ਮੰਨਿਆ ਜਾਂਦਾ ਹੈ, ਪਰੰਤੂ ਇਸ ਦਾ ਵਿਸਥਾਰ, ਇਸ ਦਾ ਵਿਕਾਸ ਗੋਰਖਨਾਥ ਜੀ ਦੁਆਰਾ ਵਧੇਰੇ ਹੋਇਆ ਹੈ। ਠੀਕ ਹੈ, ਇਹੋ ਕਾਰਨ ਹੈ ਕਿ ਕਈ ਤਾਂ ਨਾਥ ਮਤ ਨੂੰ ਗੋਰਖ ਮਤ ਹੀ ਆਖਦੇ ਹਨ। ਇਸੇ ਕਾਰਨ ਹੈ ਕਿ ਨਾਥ ਮਤ ਨੂੰ ਗੋਰਖ ਮਤ ਵੀ ਆਖ ਲਿਆ ਜਾਂਦਾ ਹੈ, ਕਿਉਂਕਿ ਭਾਵੇਂ ਮੋਢੀ ਨਾਥ ਮਤ ਦਾ ਮਛੰਦਰ ਨਾਥ ਜੀ ਨੂੰ ਮੰਨਿਆ ਜਾਂਦਾ ਹੈ, ਪਰੰਤੂ ਗੋਰਖਨਾਥ ਜੀ ਨੇ ਇਸ ਦਾ ਵਿਸਥਾਰ ਅਤੇ ਇਸ ਦਾ ਵਿਕਾਸ ਕਰਨ ਦੇ ਵਿੱਚ ਵਧੇਰੇ ਯੋਗਦਾਨ ਪਾਇਆ ਹੈ। ਇਸੇ ਲਈ ਇਸ ਮਤ ਨੂੰ, ਮਤਲਬ ਕਿ ਨਾਥ ਮਤ ਨੂੰ ਗੋਰਖ ਮਤ ਵੀ ਕਹਿ ਲਿਆ ਜਾਂਦਾ ਹੈ। ਜਿਵੇਂ ਕਿ ਹੀਰ ਤਾਂ ਕਈਆਂ ਦੁਆਰਾ ਲਿਖੀ ਗਈ, ਦਮੋਦਰ ਦੁਆਰਾ ਵੀ ਲਿਖੀ ਗਈ, ਮੁਕਬਲ ਵੀ, ਅਹਿਮਦ ਵੀ, ਪਰੰਤੂ ਜੋ ਹੀਰ ਵਾਰਸ ਦੁਆਰਾ ਲਿਖੀ ਗਈ ਉਹ ਵਧੇਰੇ ਪ੍ਰਸਿੱਧ ਹੋਈ। ਠੀਕ ਹੈ, ਇਸ ਲਈ ਉਹ ਕਈ ਵਾਰਸ ਦੀ ਹੀਰ ਹੀ ਦੇ ਤੌਰ 'ਤੇ ਹੀ ਮਤਲਬ ਕਿ ਵਧੇਰੇ ਪ੍ਰਮਾਣਿਤ ਹੋਈ ਹੈ। ਹਾਂਜੀ, ਚਲੋ, ਨਾਥਾਂ ਦੀ ਕੁੱਲ ਗਿਣਤੀ 9 ਮੰਨੀ ਜਾਂਦੀ ਹੈ। ਨਾਥਾਂ ਦੀ ਕੁੱਲ ਗਿਣਤੀ ਮੰਨੀ ਤਾਂ 9 ਜਾਂਦੀ ਹੈ, ਪਰੰਤੂ ਡਾਕਟਰ ਮੋਹਨ ਸਿੰਘ ਦੀਵਾਨਾ ਨੇ 16 ਨਾਥਾਂ ਦੀ ਸੂਚੀ ਪ੍ਰਸਤੁਤ ਕੀਤੀ ਹੈ। ਠੀਕ ਹੈ, ਕਹਿੰਦੇ ਨਹੀਂ ਹੁੰਦੇ ਜਦੋਂ ਅਰਦਾਸ ਦੇ ਵਿੱਚ ਜਿਹੜੇ ਹੈ ਸਾਧੂ ਮੱਤ ਰਾਹੀਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ ਨੇ, ਉਹ ਕਹਿੰਦੇ ਨੇ ਨੌ ਨਾਥ 84 ਸਿੱਧ, ਠੀਕ ਹੈ। ਸੋ ਜਿਹੜੀ ਨਾਥਾਂ ਦੀ ਗਿਣਤੀ ਹੈ 9 ਮੰਨੀ ਗਈ ਹੈ ਅਤੇ ਸਿੱਧਾਂ ਦੀ 84। ਹਾਂਜੀ, ਨਾਥਾਂ ਦੀ ਗਿਣਤੀ ਉਹ ਆਪਾਂ ਅੱਗੇ ਕਰਾਂਗੇ। ਨਾਥਾਂ ਦੀ ਕੁੱਲ ਗਿਣਤੀ ਮੰਨੀ ਗਈ ਹੈ ਕਿੰਨੀ? 9। ਡਾਕਟਰ ਮੋਹਨ ਸਿੰਘ ਦੀਵਾਨਾ ਨੇ ਜਿਹੜੀ ਸੂਚੀ ਪ੍ਰਸਤੁਤ ਕੀਤੀ ਹੈ, ਡਾਕਟਰ ਮੋਹਨ ਸਿੰਘ ਦੀਵਾਨਾ ਜਿਨ੍ਹਾਂ ਨੇ ਕਿ ਨਾਥ ਜੋਗੀਆਂ ਦੇ ਸਾਹਿਤ ਨੂੰ ਪੰਜਾਬੀ ਸਾਹਿਤ ਵਿੱਚ ਪਹਿਲੀ ਵਾਰ ਸਥਾਨ ਦਿੱਤਾ ਸੀ। ਹਾਂਜੀ, ਪਹਿਲਾ ਉਹਨਾਂ ਨੇ ਕੀਤਾ ਮਛੰਦਰ ਨਾਥ, ਦੂਜਾ ਗੋਰਖਨਾਥ, ਤੀਜਾ ਰਤਨਨਾਥ, ਚੌਥਾ ਧਰਮਦਾਸ, ਪੰਜਵਾਂ ਬਿਸ਼ਨ ਦਾਸ, ਫਿਰ ਨਿਰਪਤ, ਸੱਤਵਾਂ ਗੁਰਦਾਸ, ਅੱਠਵਾਂ ਯੋਧਾ ਰਾਮ, ਨੌਵਾਂ ਮਥੁਰਾ ਦਾਸ ਅਤੇ 10ਵੇਂ ਮਥੁਰਾ ਦਾਸ ਸਿੱਧ ਸਵਾਈ, 10ਵਾਂ ਸਾਈਂ ਦਾਸ, 11ਵਾਂ ਭਵਾਨੀ ਦਾਸ, 12ਵਾਂ ਲਛਮਣ ਦਾਸ, 13ਵਾਂ ਧਰਮਦਾਸ, 14ਵਾਂ ਪੰਜਾਬ ਦਾਸ, 15ਵਾਂ ਗੁਸਾਈ ਦਾਸ ਅਤੇ 16ਵੇਂ ਬ੍ਰਹਮਦਾਸ ਦੇ ਤੌਰ 'ਤੇ ਉਹਨਾਂ ਨੇ ਸੂਚੀਬੱਧ ਕੀਤੇ ਹਨ। ਫਿਰ ਨੌ ਨਾਥਾਂ ਅਤੇ ਉਹਨਾਂ ਨਾਲ ਸੰਬੰਧਿਤ ਅਵਤਾਰਾਂ ਦੇ ਨਾਮ ਵੀ, ਜਿਹੜੇ ਨੌ ਨਾਥ ਨੇ ਅਤੇ ਉਹ ਅਵਤਾਰ ਕਿਸ ਦੇ ਨੇ, ਨਾਲ ਇਹ ਸੂਚੀ ਵੀ ਦੱਸੀ ਹੈ। ਆਦਿਨਾਥ ਸ਼ਿਵ ਦੇ ਅਵਤਾਰ, ਮਛੰਦਰਨਾਥ ਮਾਇਆ, ਉਦੈਨਾਥ ਪਾਰਵਤੀ, ਸੰਤੋਖਨਾਥ ਵਿਸ਼ਨੂੰ, ਕੰਬੜਨਾਥ ਗਣੇਸ਼, ਸਤਨਾਥ ਬ੍ਰਹਮਾ, ਅਚੰਭਾਨਾਥ ਅਚਲ ਪਾਰਬਤੀ, ਚਰੰਗੀਨਾਥ ਪੂਰਨ ਭਗਤ ਅਤੇ ਗੋਰਖਨਾਥ ਸ਼ਿਵ ਦੇ ਅਵਤਾਰ ਦੇ ਵਜੋਂ ਮੰਨੇ ਗਏ ਹਨ। ਇਹ ਤਾਂ ਸੀ ਨਾਥਾਂ ਬਾਰੇ ਸੰਖੇਪ ਦੇ ਵਿੱਚ, ਪਰੰਤੂ ਪੇਪਰ ਦੇ ਪੁਆਇੰਟ ਆਫ ਵਿਊ ਤੋਂ ਜਿੰਨਾ ਕੁ ਆਪਾਂ ਪੜ੍ਹ ਸਕਦੇ ਹਾਂ, ਠੀਕ ਹੈ ਜੀ। ਸਿੱਧ ਹਨ। ਸਿੱਧ ਕੌਣ ਨੇ ਜੀ? ਨਾਥ, ਜੋਗੀ ਅਤੇ ਸਿੱਧ। ਹੁਣ ਸਿੱਧ ਕੌਣ ਨੇ? ਜਿਨ੍ਹਾਂ ਨੇ ਯੋਗ ਵਿੱਦਿਆ ਰਾਹੀਂ ਸਿੱਧੀਆਂ ਪ੍ਰਾਪਤ ਕੀਤੀਆਂ ਹਨ। ਸਿੱਧ ਲੋਕ ਉਹ ਹਨ ਜਿਨ੍ਹਾਂ ਨੇ ਆਪਣੇ ਸਾਧਨਾ ਰਾਹੀਂ ਕੁਝ ਵਿਸ਼ੇਸ਼ ਅਲੌਕਿਕ ਅਤੇ ਤਾਂਤਰਿਕ ਸ਼ਕਤੀਆਂ ਪ੍ਰਾਪਤ ਕੀਤੀਆਂ ਹਨ। ਸਿੱਧੀਆਂ ਦੇ ਅੱਗੇ ਕਈ ਰੂਪ ਮੰਨੇ ਜਾਂਦੇ ਹਨ, ਠੀਕ ਹੈ ਜੀ। ਸੋ ਉਹ ਸਿੱਧ ਹਨ। ਜੋਗੀ, ਪੰਜਾਬੀ ਦਾ ਸ਼ਬਦ ਜੋਗੀ ਸੰਸਕ੍ਰਿਤ ਦੇ ਸ਼ਬਦ ਯੋਗ ਤੋਂ ਤਦਭਵ ਰੂਪ ਦੇ ਵਿੱਚ ਅੱਗੇ ਆਇਆ ਹੈ। ਤਦਭਵ ਦਾ ਮਤਲਬ ਕੀ ਹੁੰਦਾ? ਜਿਹੜਾ ਕੋਈ ਸ਼ਬਦ ਦੂਜੀ ਭਾਸ਼ਾ ਦੇ ਸ਼ਬਦਾਂ ਤੋਂ ਬਦਲ ਕੇ ਆਵੇ ਉਹ ਤਦਭਵ, ਤੇ ਜੇ ਉਸੇ ਤਰ੍ਹਾਂ ਅਪਣਾ ਲਿਆ ਜਾਵੇ ਤਾਂ ਉਹ ਤਤਸਮ ਹੁੰਦਾ। ਸਾਹਿਤ ਵਿੱਚ ਜੋਗੀ ਸ਼ਬਦ ਇੱਕ ਸੰਨਿਆਸੀ ਜਾਂ ਯੋਗੀ ਦੇ ਅਰਥਾਂ ਵਿੱਚ ਵਰਤਿਆ ਜਾਂਦਾ ਹੈ, ਜੋ ਸੰਸਾਰਕ ਜੀਵਨ ਤੋਂ ਦੂਰ ਰਹਿੰਦਾ ਹੈ, ਠੀਕ ਹੈ, ਅਤੇ ਅਧਿਆਤਮਕ ਅਭਿਆਸ ਵਿੱਚ ਲੀਨ ਰਹਿੰਦਾ ਹੈ। ਇਹ ਸ਼ਬਦ ਨਾਥ ਸੰਪਰਦਾ ਦੇ ਨਾਲ ਵੀ ਜੁੜਿਆ ਹੋਇਆ ਹੈ, ਕਿਉਂਕਿ ਹਨ ਤਾਂ ਸਮਾਨਤਾਵਾਂ ਹੀ ਇਹਨਾਂ ਦੇ ਵਿੱਚ, ਠੀਕ ਹੈ, ਪਰੰਤੂ ਫਿਰ ਵੀ ਜਿੱਥੋਂ ਜਿੱਥੋਂ ਆਪਾਂ ਨੂੰ ਫਰਕ ਲੱਭਿਆ ਹੈ ਉਹ ਆਪਾਂ ਬਿਆਨ ਕਰ ਰਹੇ ਹਾਂ। ਇਹ ਸ਼ਬਦ ਨਾਥ ਸੰਪਰਦਾ ਦੇ ਨਾਲ ਵੀ ਜੁੜਿਆ ਹੋਇਆ ਹੈ, ਜਿਸ ਵਿੱਚ ਜੋਗੀ, ਸੰਨਿਆਸੀ ਜੀਵਨ ਜਿਉਣ ਵਾਲੇ ਅਤੇ ਗ੍ਰਹਿਸਥੀ ਜੀਵਨ ਜਿਉਣ ਵਾਲੇ ਦੋਵਾਂ ਲੋਕਾਂ ਨੂੰ ਦਰਸਾਉਂਦਾ ਹੈ।
ਉਦਾਹਰਣ ਵਜੋਂ ਨਾਥ ਸੰਪਰਦਾ ਵਿੱਚ ਜੋਗੀ ਸ਼ਬਦ ਉਹਨਾਂ ਭਿਕਸ਼ੂਆਂ ਲਈ ਵਰਤਿਆ ਗਿਆ ਹੈ। ਨੋਟ ਕਰੀ ਜਾਇਓ, ਨਾਥ ਸੰਪਰਦਾ ਵਿੱਚ ਜੋਗੀ ਸ਼ਬਦ ਉਹਨਾਂ ਭਿਕਸ਼ੂਆਂ ਲਈ ਵਰਤਿਆ ਜਾਂਦਾ ਹੈ ਜੋ ਹਠ ਯੋਗ ਦਾ ਅਭਿਆਸ ਕਰਦੇ ਹਨ ਅਤੇ ਸ਼ਿਵ ਨੂੰ ਆਪਣਾ ਗੁਰੂ ਮੰਨਦੇ ਹਨ। ਸੋ ਸੰਖੇਪ ਵਿੱਚ ਸਾਹਿਤ ਵਿੱਚ ਜੋਗੀ ਉਹ ਵਿਅਕਤੀ ਮੰਨਿਆ ਗਿਆ ਹੈ ਜੋ ਅਧਿਆਤਮਕ ਮਾਰਗ ਤੇ, ਸਪਿਰਚੁਅਲ ਪਾਥ ਤੇ ਚੱਲ ਰਿਹਾ ਹੈ, ਠੀਕ ਹੈ। ਸੋ ਸੰਸਾਰਿਕ ਜੀਵਨ ਤੋਂ ਦੂਰ ਰਹਿੰਦਾ ਹੈ ਅਤੇ ਯੋਗ ਅਤੇ ਧਿਆਨ ਰਾਹੀਂ ਸਵੈ ਬੋਧ ਦੀ ਭਾਲ ਕਰ ਰਿਹਾ ਹੈ, ਠੀਕ ਹੈ। ਨਾਥ, ਸਿੱਧ, ਯੋਗੀ ਤਿੰਨੋਂ ਸ਼ਬਦ ਨੋਟ ਕਰ ਲਿਓ ਜੀ। ਨਾਥ, ਸਿੱਧ, ਯੋਗੀ ਤਿੰਨੋਂ ਸ਼ਬਦ ਭਾਰਤੀ ਅਧਿਆਤਮਕ ਪਰੰਪਰਾਵਾਂ ਦੇ ਨਾਲ, ਇੰਡੀਅਨ ਸਪਿਰਚੁਅਲ ਟ੍ਰੈਡੀਸ਼ਨਸ, ਭਾਰਤੀ ਅਧਿਆਤਮਕ ਪਰੰਪਰਾਵਾਂ ਦੇ ਨਾਲ ਜੁੜੇ ਹਨ। ਨਾਥ, ਸਿੱਧ ਅਤੇ ਯੋਗੀ ਤਿੰਨੋਂ ਸ਼ਬਦ ਵਿੱਚ ਕੁਝ ਅੰਤਰ ਹਨ। ਨਾਥ ਸ਼ਬਦ ਨਾਥ ਸੰਪਰਦਾ ਦੇ ਨਾਲ ਜੁੜਿਆ ਹੋਇਆ ਹੈ, ਇੱਕ ਪਰੰਪਰਾ ਜੋ ਭਗਵਾਨ ਸ਼ਿਵ ਤੋਂ ਸ਼ੁਰੂ ਹੋਈ ਹੈ ਅਤੇ ਗੁਰੂ ਗੋਰਖਨਾਥ ਦੁਆਰਾ ਮੁੱਖ ਤੌਰ ਤੇ ਇਹਦੀ ਅਗਵਾਈ ਕੀਤੀ ਗਈ ਹੈ। ਸਿੱਧ ਸ਼ਬਦ ਉਹਨਾਂ ਯੋਗੀਆਂ ਨੂੰ ਦਰਸਾਉਂਦਾ ਹੈ ਜਿਨ੍ਹਾਂ ਨੇ ਯੋਗ ਰਾਹੀਂ ਮਹਾਨ ਸਿੱਧੀਆਂ ਜਾਂ ਅਲੌਕਿਕ ਸ਼ਕਤੀਆਂ ਪ੍ਰਾਪਤ ਕੀਤੀਆਂ ਹਨ। ਯੋਗੀ ਇੱਕ ਵਿਆਪਕ ਸ਼ਬਦ ਹੈ ਜੋ ਯੋਗਾ ਕਰਨ ਵਾਲੇ ਕਿਸੇ ਵਿਅਕਤੀ ਨੂੰ ਦਰਸਾਉਂਦਾ ਹੈ, ਭਾਵੇਂ ਉਹ ਕਿਸੇ ਸੰਪਰਦਾ ਦੇ ਨਾਲ ਸੰਬੰਧਿਤ ਹੋਣ ਜਾਂ ਨਾ ਹੋਣ, ਠੀਕ ਹੈ। ਪਰ ਹੁਣ ਅੱਗੇ ਕੀ? ਪਰ ਕੁੱਲ ਮਿਲਾ ਕੇ ਨਾਥ, ਸਿੱਧ ਅਤੇ ਜੋਗੀਆਂ ਦਾ ਮੂਲ ਉਦੇਸ਼ ਇੱਕੋ ਹੀ ਹੈ। ਉਹ ਇੱਕੋ ਹੀ ਦਰਖਤ ਦੀਆਂ ਵੱਖਰੀਆਂ ਵੱਖਰੀਆਂ ਟਾਹਣੀਆਂ ਹਨ। ਨਾਥ, ਸਿੱਧ ਅਤੇ ਜੋਗੀ ਸਾਰੇ ਭਾਰਤੀ ਅਧਿਆਤਮਕ ਪਰੰਪਰਾਵਾਂ ਦੇ ਮਹੱਤਵਪੂਰਨ ਪਹਿਲੂ ਹਨ ਅਤੇ ਉਹਨਾਂ ਵਿੱਚ ਬਹੁਤ ਸਾਰੀਆਂ ਸਮਾਨਤਾਵਾਂ ਹਨ। ਅਸਲ ਵਿੱਚ ਇਹ ਸਾਰੇ ਸਵੈ ਗਿਆਨ, ਮਨ ਦੀ ਸ਼ਾਂਤੀ ਅਤੇ ਅਧਿਆਤਮਕ ਉੱਨਤੀ ਦੀ ਮੰਗ ਕਰਦੇ ਹਨ, ਉਸ ਦੀ ਪ੍ਰਾਪਤੀ ਲਈ ਯਤਨ ਕਰਦੇ ਹਨ। ਤਿੰਨੋਂ ਯੋਗ, ਧਿਆਨ ਅਤੇ ਸਮਾਧੀ ਦਾ ਅਭਿਆਸ ਕਰਦੇ ਹਨ ਅਤੇ ਖਾਸ ਕਰਕੇ ਬ੍ਰਾਹਮਣਵਾਦ ਅਤੇ ਵਰਨ ਪ੍ਰਣਾਲੀ ਨੂੰ ਵੀ ਇਹ ਜਿਹੜੇ ਹੈਗੇ ਨੇ ਉਹ ਰੱਦ ਕਰਦੇ ਨੇ, ਠੀਕ ਹੈ ਜੀ। ਸੋ ਭਾਵੇਂ ਨਾਥ ਹਨ, ਭਾਵੇਂ ਸਿੱਧ ਹਨ, ਭਾਵੇਂ ਜੋਗੀ ਹਨ, ਇਹਨਾਂ ਵਿੱਚ ਕੁਝ ਸਮਾਨਤਾਵਾਂ ਵੀ ਹਨ, ਕੁਝ ਅਸਮਾਨਤਾਵਾਂ ਵੀ ਹਨ, ਪਰੰਤੂ ਤਿੰਨਾਂ ਦਾ ਮੂਲ ਉਦੇਸ਼ ਇੱਕੋ ਹੀ ਹੈ। ਆਪਣੇ ਆਪਣੇ ਤੌਰ ਤਰੀਕਿਆਂ ਰਾਹੀਂ, ਢੰਗਾਂ ਰਾਹੀਂ, ਸਾਧਨਾਂ ਰਾਹੀਂ ਬ੍ਰਹਮ ਦੀ ਪ੍ਰਾਪਤੀ, ਈਸ਼ਵਰ ਦੀ ਪ੍ਰਾਪਤੀ ਅਤੇ ਮਨ ਨੂੰ ਸਾਧਣਾ ਅਤੇ ਮਨ ਦੇ ਵਿਸ਼ੇ ਵਿਕਾਰਾਂ ਨੂੰ ਦੂਰ ਕਰਕੇ ਆਪਣੀ ਆਤਮਿਕ ਸ਼ੁੱਧੀ ਕਰਨੀ, ਠੀਕ ਹੈ ਜੀ। ਸੋ ਇਹ ਆਪਣਾ ਪਹਿਲਾ ਭਾਗ ਸੀ। ਇਸ ਤੋਂ ਬਾਅਦ ਆਪਾਂ ਨਾਥ ਜੋਗੀਆਂ ਅਤੇ ਸਿੱਧਾਂ ਬਾਰੇ ਦੂਜੀ ਵੀਡੀਓ ਵਿੱਚ ਵਧੇਰੇ ਚਰਚਾ ਇਸ ਗੱਲ 'ਤੇ ਕਰਾਂਗੇ ਕਿ ਪੰਜਾਬੀ ਸਾਹਿਤ ਦੇ ਨਾਲ ਇਹਨਾਂ ਦਾ ਸੰਬੰਧ ਕਿਸ ਤਰ੍ਹਾਂ ਜਾ ਜੁੜਦਾ ਹੈ, ਇਹਨਾਂ ਦੀ ਭਾਸ਼ਾ ਕੀ ਹੈ, ਇਹਨਾਂ ਦੀ ਕਵਿਤਾ ਦੀ ਰੂਪ ਸ਼ੈਲੀ ਕੀ ਹੈ, ਆਪਾਂ ਇਹਦੇ ਬਾਰੇ ਅੱਗੇ ਜੋੜਾਂਗੇ। ਪਰੰਤੂ ਕਿਉਂਕਿ ਇਹ ਦੱਸਣ ਤੋਂ ਪਹਿਲਾਂ ਕਿ ਪੰਜਾਬੀ ਸਾਹਿਤ ਨਾਲ ਇਹਨਾਂ ਦਾ ਸੰਬੰਧ ਜਾ ਜੁੜਦਾ ਹੈ ਕਿਸ ਤਰ੍ਹਾਂ, ਉਸ ਤੋਂ ਪਹਿਲਾਂ ਅਸੀਂ ਥੋੜ੍ਹਾ ਥੋੜ੍ਹਾ ਨਾਥ ਜੋਗੀ ਸਿੱਧਾਂ ਬਾਰੇ, ਕਿਉਂਕਿ ਵਿਦਿਆਰਥੀ ਅਕਸਰ ਉਲਝ ਜਾਂਦੇ ਨੇ ਕਿ ਇਹ ਨਾਥ ਜੋਗੀ ਸਿੱਧ ਜੇ ਇੱਕੋ ਹੀ ਨੇ ਤਾਂ ਫਿਰ ਅਲੱਗ-ਅਲੱਗ ਸ਼ਬਦ ਕਿਉਂ ਹਨ। ਇਸ ਲਈ ਆਪਾਂ ਨੂੰ ਮੈਨੂੰ ਖੋਜ ਦੇ ਆਧਾਰ 'ਤੇ ਜਿੰਨਾ ਕੁ ਗਿਆਨ ਪ੍ਰਾਪਤ ਹੋਇਆ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈ। ਸੋ ਜਦੋਂ ਤੁਹਾਨੂੰ ਨਾਥ ਜੋਗੀਆਂ ਦੇ ਸਿੱਧਾਂ ਦੇ ਬਾਰੇ ਸਮਾਨਤਾਵਾਂ ਅਤੇ ਅਸਮਾਨਤਾਵਾਂ ਬਾਰੇ ਪਤਾ ਲੱਗ ਜਾਏਗਾ ਤਾਂ ਉਸ ਤੋਂ ਬਾਅਦ ਤੁਸੀਂ ਇਹਨਾਂ ਦੇ ਸਾਹਿਤ ਬਾਰੇ ਵਧੇਰੇ ਚੰਗੀ ਤਰ੍ਹਾਂ ਜਾਣ ਸਕੋਗੇ। ਇੱਕ ਗੱਲ ਸਾਫ਼ ਹੀ ਆ ਗਈ ਕਿ ਨਾਥ ਜੋਗੀ ਸਿੱਧ ਇਹ ਇੱਕ ਦੇਸੀ ਭਾਸ਼ਾ 'ਚ ਸਮਝਾਵਾਂ ਕਿ ਇੱਕੋ ਹੀ ਦਰਖਤ ਦੀਆਂ ਟਾਹਣੀਆਂ ਹਨ, ਠੀਕ ਹੈ। ਪਰੰਤੂ ਇਹਨਾਂ ਦੇ ਵਿੱਚ ਔਰ ਇਹਨਾਂ ਦਾ ਇੱਕ ਉਦੇਸ਼ ਹੀ ਹੈ ਆਤਮਿਕ ਸ਼ੁੱਧੀ ਕਰਕੇ, ਠੀਕ ਹੈ ਜੀ, ਬ੍ਰਹਮ ਦੀ ਪ੍ਰਾਪਤੀ, ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਪੂਰੀ ਉਮੀਦ ਹੈ ਕਿ ਵਿਦਿਆਰਥੀਆਂ ਨੂੰ ਸਾਰਾ ਸਮਝ ਆਇਆ ਹੋਵੇਗਾ। ਆਪ ਜੀ ਦਾ ਕੋਈ ਵੀ ਰਾਏ ਹੋਵੇ, ਮਸ਼ਵਰਾ ਹੋਵੇ, ਸਲਾਹ ਹੋਵੇ ਤੇ ਉਹ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ। ਵੈਸੇ ਕੋਈ ਗਲਤੀ ਦੀ ਸੰਭਾਵਨਾ ਤਾਂ ਨਹੀਂ ਰਹੀ, ਪਰ ਹਿਊਮਨ ਐਰਰ ਇੱਕ ਨੋਰਮਲ ਜਿਹੜੀ ਹੈ ਹੋ ਜਾਂਦੀ ਹੈ, ਆਪ ਜੀ ਦੱਸ ਸਕਦੇ ਹੋ ਮੈਨੂੰ। ਔਰ ਪੰਜਾਬੀ ਮਾਸਟਰ ਕਾਡਰ, ਪੰਜਾਬੀ ਲੈਕਚਰਾਰ ਕਾਡਰ ਅਤੇ ਹੋਰ ਵੱਖ-ਵੱਖ ਪ੍ਰੀਖਿਆਵਾਂ ਦੇ ਲਈ ਜੋ ਪੰਜਾਬੀ ਦਾ ਸਿਲੇਬਸ ਹੈ ਉਹਨਾਂ ਦੇ ਲਈ ਵੀ ਇਹ ਬੜਾ ਹੀ ਉਪਯੋਗੀ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।